ਅਸੀਂ ਉੱਨੀ ਸੌ ਅੱਸੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦਾ ਜੋ ਡੇਟਾ ਹੈਗਾ, ਗਵਰਨਮੈਂਟ ਆਫ ਪੰਜਾਬ ਵੱਲੋਂ ਜੋ ਗਿਵਨ ਹੁੰਦਾ ਡੇਟਾ, ਅਸੀਂ ਉਹਨੂੰ ਐਨਾਲਾਈਜ਼ ਕੀਤਾ। ਜਿਹੜੇ ਡਿਸਟ੍ਰਿਕਟ ਵਾਈਜ਼ ਅਸੀਂ ਇਹਨੂੰ ਉਸ ਚੀਜ਼ ਨੂੰ ਚੈੱਕ ਕੀਤਾ ਸੀਗਾ ਤੇ ਡਿਸਟ੍ਰਿਕਟ ਵਾਈਜ਼ ਜਿਹੜੀ ਬੜੀ ਵੇਰੀਏਸ਼ਨ ਆਈ ਸੀਗੀ। ਜਿਵੇਂ ਕਿ ਜਦ ਅਸੀਂ ਡੈਥਸ ਦੀ ਗੱਲ ਕਰਦੇ ਹਾਂ, ਫਲੱਡ ਬੇਸ ਜਿਹੜੀਆਂ ਡੈਥਸ ਹੋਈਆਂ ਨੇ, ਉਹਦੇ ਵਿੱਚ ਜਿਹੜਾ ਪ੍ਰੋਪੋਰਸ਼ਨ ਸੀਗਾ ਉਹ ਅੰਮ੍ਰਿਤਸਰ ਦਾ ਹਾਈਐਸਟ ਆਇਆ ਸੀਗਾ। ਬਟ ਜਦ ਅਸੀਂ ਹਾਊਸਿੰਗ ਡਿਸਟਰਕਸ਼ਨ ਦੀ ਗੱਲ ਕਰ ਰਹੇ ਹਾਂ, ਉਹਦੇ ਵਿੱਚ ਸਭ ਤੋਂ ਜ਼ਿਆਦਾ ਕਪੂਰਥਲੇ ਦੇ ਵਿੱਚ ਦੇਖਿਆ ਗਿਆ ਸੀਗਾ। ਜਦ ਅਸੀਂ ਉੱਨੀ ਸੌ ਅੱਸੀਆਂ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਜਿਹੜਾ ਸਭ ਤੋਂ ਹਾਈਐਸਟ ਏਰੀਆ ਜਿਹੜਾ ਇੰਪੈਕਟ ਹੋਇਆ, ਉਹ ਪਟਿਆਲੇ ਦਾ ਹੋਇਆ। ਉਹਦੇ ਵਿੱਚ ਇੱਕ ਲੱਖ ਛੱਬੀ ਹਜ਼ਾਰ ਪੰਜ ਸੌ ਸੈਂਤੀ ਸਕੁਅਰ ਕਿਲੋਮੀਟਰ ਇੰਪੈਕਟ ਹੋਇਆ ਸੀਗਾ ਹਾਲ ਤੱਕ ਜਿਹੜਾ ਹੋਇਆ ਦੋ ਹਜ਼ਾਰ ਚੌਵੀ ਤੱਕ, ਅੱਸੀ ਤੋਂ ਲੈ ਕੇ ਚੌਵੀ ਤੱਕ। ਸੇਮ ਸਭ ਤੋਂ ਜ਼ਿਆਦਾ ਜਿਹੜੇ ਅ, ਪਸ਼ੂਆਂ ਦੀ ਮੌਤ ਹੋਈ ਹੈ, ਉਹ ਤਰਨ ਤਾਰਨ ਦੇ ਵਿੱਚ ਹੋਈ ਹੈ ਔਰ ਅਪਰੋਕਸੀਮੇਟਲੀ ਚੌਵੀ ਸੌ ਦੇ ਅਰਾਊਂਡ ਹੋਈ ਹੈ। ਓਵਰਆਲ ਅਠਾਰਾਂ ਹਜ਼ਾਰ ਦੇ ਪਲੱਸ ਹੋਈਆਂ ਨੇ ਜਿਹੜੀਆਂ ਡਾਕੂਮੈਂਟਡ ਨੇ। ਸੇਮ ਹਿਊਮਨ ਲਾਈਫ ਜਿਹੜੀਆਂ ਸੀਗੀਆਂ, ਉਹ ਅਪਰੋਕਸੀਮੇਟਲੀ ਪੰਦਰਾਂ ਸੌ ਅੰਮ੍ਰਿਤਸਰ ਦੇ ਵਿੱਚ। ਜਿਹੜੇ ਹਾਊਸ ਡੈਮੇਜ ਹੋਏ ਸੀਗੇ ਕਪੂਰਥਲਾ ਸੱਤ ਲੱਖ ਤੇਤੀ ਹਜ਼ਾਰ ਇੱਕ ਸੌ ਤਿੰਨ ਓਵਰ ਦਾ ਪੀਰੀਅਡ ਜਿਹੜੇ ਸੀਗੇ। ਪੋਪੂਲੇਸ਼ਨ ਅਫੈਕਟਡ ਜਿਹੜੀ ਸਭ ਤੋਂ ਜ਼ਿਆਦਾ ਹੋਈ ਸੀ, ਉਹ ਜਲੰਧਰ ਹੋਈ ਸੀਗੀ, ਅਪਰੋਕਸੀਮੇਟਲੀ ਪੱਚੀ ਲੱਖ ਛਿਆਲੀ ਹਜ਼ਾਰ ਸੱਤ ਸੌ ਸਤੱਤਰ ਦੇ ਅਰਾਊਂਡ ਉਹ ਅਫੈਕਟਡ ਹੋਈ ਹੈ। ਸਭ ਤੋਂ ਹਾਈਐਸਟ ਡੈਮੇਜ ਜਿਹੜਾ ਇਨ ਮੋਨਿਟਰੀ ਟਰਮਸ ਹੈ, ਉਹ ਪਟਿਆਲੇ ਦੇ ਵਿੱਚ ਹੋਇਆ। ਉਹ ਅਪਰੋਕਸੀਮੇਟਲੀ ਜੇ ਅਸੀਂ ਹੁਣ ਕੈਲਕੂਲੇਸ਼ਨ ਲਾ ਕੇ ਦੇਖੀਏ, ਜੋ ਗਿਵਨ ਨੰਬਰਸ ਨੇ, ਉਹ ਪੰਜ ਸੌ ਅਠੱਤੀ ਕਰੋੜ ਦਾ ਨੁਕਸਾਨ ਹੋਇਆ ਪਟਿਆਲੇ।
ਮਾਲੀ ਨੁਕਸਾਨ ਜਿਸ ਨੂੰ ਆਪਾਂ ਕਹਿੰਦੇ।
ਮਾਲੀ ਨੁਕਸਾਨ ਜਿਹੜਾ ਸ- ਪਟਿਆਲੇ ਦੇ ਵਿੱਚ ਟੋਟਲ ਡੈਮੇਜ ਜਿਹੜਾ ਹੋਇਆ ਮੋਨਿਟਰੀ ਟਰਮਸ ਦੇ ਵਿੱਚ। ਇਹ ਹਜੇ ਫਿਗਰਸ ਇੰਡੈਕਸਡ ਨਹੀਂ ਹੈ ਇਨਫਲੇਸ਼ਨ ਦੇ ਨਾਲ, ਇਹ ਗਿਵਨ ਫਿਗਰਸ ਨੇ। ਜੇ ਅਸੀਂ ਇਹਨੂੰ ਇਨਫਲੇਸ਼ਨ ਦੇ ਨਾਲ ਇੰਡੈਕਸ ਕਰਾਂਗੇ, ਇਹਦੀ ਨੰਬਰ ਹੋਰ ਵੀ ਜ਼ਿਆਦਾ ਆਏਗਾ।